Paternity leave, ਪਿਤਾਪਨ ਛੁੱਟੀ। ਇਹ ਛੁੱਟੀ ਮੇਲ ਕਰਮਚਾਰੀਆਂ ਨੂੰ ਲੈਸ ਦੈਨ 2 ਸਰਵਾਈਵਿੰਗ ਚਿਲਡਰਨ, ਯਾਨੀ ਕਿ ਦੋ ਤੋਂ ਘੱਟ ਜਿਉਂਦੇ ਬੱਚਿਆਂ ਦੀ ਸ਼ਰਤ 'ਤੇ ਮਿਲਦੀ ਹੈ। ਇਹ ਮੈਕਸੀਮਮ 15 ਦਿਨ ਦੀ ਛੁੱਟੀ ਹੁੰਦੀ ਹੈ। ਇਹ ਛੁੱਟੀ ਹਾਫ ਪੇ ਲੀਵ ਵਿੱਚੋਂ ਹੀ ਕਮਿਊਟ ਹੁੰਦੀ ਹੈ। ਤੁਹਾਡੇ ਖਾਤੇ ਦੇ ਵਿੱਚੋਂ 30 ਦਿਨ ਦੀ ਹਾਫ ਪੇ ਲੀਵ ਕੱਟ ਹੋ ਜੂਗੀ ਜੋ ਤੁਸੀਂ ਇਹ ਛੁੱਟੀ ਲਓਗੇ। 15 ਦਿਨ ਦੀ ਜਗ੍ਹਾ ਤੇ 30 ਦਿਨ ਦੀ ਹਾਫ ਪੇ ਲੀਵ ਕੱਟ ਹੋ ਜਾਂਦੀ ਹੈ ਇਸ ਛੁੱਟੀ ਨਾਲ। ਇਹ ਛੁੱਟੀ ਕਰਮਚਾਰੀ ਦੀ ਪਤਨੀ ਦੀ ਡਿਲੀਵਰੀ ਦੇ ਸਮੇਂ ਹੀ ਮਿਲਣ ਯੋਗ ਆ ਗਈ। ਬੱਚੇ ਦੇ ਜਨਮ ਦਿਨ ਤੋਂ 15 ਦਿਨ ਪਹਿਲਾਂ ਤੇ ਜਾਂ 15 ਦਿਨ ਬਾਅਦ, ਜਦੋਂ ਬੱਚੇ ਦਾ ਜਨਮ ਹੋ ਜਾਂਦਾ, ਉਸ ਤੋਂ 15 ਦਿਨ ਬਾਅਦ ਤੁਸੀਂ ਇਹ ਛੁੱਟੀ ਲੈ ਸਕਦੇ ਹੋ ਜਾਂ 15 ਦਿਨ ਪਹਿਲਾਂ ਇਹ ਛੁੱਟੀ ਲੈ ਸਕਦੇ ਹੋ। ਤੇ ਇਹ ਛੁੱਟੀ ਆਮ ਤੌਰ ਤੇ ਜਿਹੜਾ ਸਮਰੱਥ ਅਧਿਕਾਰੀ ਹੈ ਮਨਜ਼ੂਰ ਕਰਤਾ, ਉਹ ਇਨਕਾਰ ਨਹੀਂ ਕਰ ਸਕਦਾ ਇਸ ਛੁੱਟੀ ਤੋਂ। ਧੰਨਵਾਦ ਜੀ।